ਆਹ ਕਬੂਤਰ ਕਿਹੜਾ ਜਿਹੜਾ ਆ ਬੈਠਾ ਕਾਲੇ ਦੇ ਨਾਲ ਆ?
ਇਹ ਇਹ ਸਾਡੇ ਜਿਹੜੇ ਬਾਹਲੀਆਂ ਬਾਈਆਂ ਹੁੰਦੇ ਉਹਨਾਂ ਦੇ ਵੀ ਲਾਲ ਚੀਜ਼।
ਠੀਕ ਆ।
ਸਾਡੇ ਕੋਲ ਪੁਰਾਣੀ ਆ ਨਾ।
ਕਮਲ, ਤੇਰੇ ਤੈਨੂੰ ਯਾਦ ਆ ਗਿਆ ਕਬੂਤਰ ਦੇ ਕਬੂਤਰ ਦੇਖ ਕੇ ਹੈ?
ਹਾਂ ਹਾਂ ਹਾਂ, ਉਹੀ ਆ।
ਜਮਾ ਉਹੀ ਚੀਜ਼ ਆ ਨਾ, ਕਬੂਤਰ ਹੀ ਮਰ ਗਈ ਉਹਦੇ ਨਾਲ ਦੀ।
ਉੱਗ ਕੇ ਵਾਲੇ ਉੱਠਦੇ ਆ ਥੋੜੇ ਜਿਹੇ।
ਕਿਵੇਂ ਉੱਡਾ ਬੱਚਾ ਉਹਦਾ?
ਬੱਚਾ ਵਧੀਆ ਉੱਡਿਆ ਉਹਦਾ, ਜਮੇ ਡਿੱਟੋ।
ਜਮਾ ਆਹੀ ਚੀਜ਼ ਆ ਨਾ ਉਹ। ਦੇਖ ਲੈ ਇਹਨੂੰ, ਉਹ ਚਿੱਟੀਆਂ ਦਾ ਹੀ ਆ ਉਹ ਵੀ ਆ, ਮੇਰੇ ਕੋਲ ਹੀ ਬੈਠਾ ਅੱਜ ਦਾ ਕਬੂਤਰ ਹਜੇ।
ਚਿੱਟੀਆਂ ਦੇ
ਫੋਨ ਚਾਰਜ ਲਾਉਣ ਵਾਲਾ ਕਮਲ ਲਾ ਲਾ ਭਰਾ ਬਣੇ, ਮਿਹਨਤ ਵਾਲੀ ਗੱਲ ਆ। ਕੰਮ ਕਿਤੇ ਆਪਣਾ ਵਿਚਾਲੇ ਨਾ ਖੜ ਜੇ ਬਾਬੇ।
ਮੈਂ ਅੱਸੀ ਪਰਸੈਂਟ।
ਸ਼ੌਂਕ ਨਾਲ ਬਣਾ ਕੇ ਲੈ ਕੇ ਚੱਲਣੀ ਆ ਆਪਾਂ ਵੀਡੀਓ।